ਵਜ਼ੀਰ ਖਾਂ, ਜੋ ਬਾਦਸ਼ਾਹ ਜਹਾਂਗੀਰ ਦਾ ਇਤਬਾਰੀ ਅਹਿਲਕਾਰ ਸੀ, ਉਹ ਲਾਹੌਰ ਰਹਿੰਦਾ ਸੀ। ਉਸ ਨੂੰ ਜਲੋਧਰ ਪੇਟ ਵਿੱਚ ਪਾਣੀ ਦੀ ਬਿਮਾਰੀ ਸੀ। ਵਿਚਾਰਾ ਪੇਟ ਦੀ ਬਿਮਾਰੀ ਕਰਕੇ ਬਹੁਤ ਤੰਗ ਪਰੇਸ਼ਾਨ ਰਹਿੰਦਾ ਸੀ। ਇੱਕ ਦਿਨ ਅਚਾਨਕ ਇੱਕ ਸਿੱਖ, ਜੋ ਇਸ਼ਨਾਨ ਕਰਕੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਦਾ ਉਸ ਦੇ ਘਰ ਦੇ ਕੋਲੋਂ ਦੀ ਲੰਘਿਆ ਤਾਂ ਜਿਉਂ ਹੀ ਵਜ਼ੀਰ ਖਾਂ ਨੇ ਪਾਠ ਸੁਣਿਆ ਤਾਂ ਉਸੇ ਸਮੇਂ ਹੀ ਉਸ ਦੀ ਪੀੜਾ ਨੂੰ ਰਾਹਤ ਮਿਲੀ, ਉਸ ਦਾ ਦੁੱਖ ਇੱਕਦਮ ਹੀ ਰੁਕ ਗਿਆ। ਉਸ ਨੇ ਉਸ ਸਿੱਖ ਨੂੰ ਘਰੇ ਬੁਲਾ ਕੇ ਸੁਖਮਨੀ ਸਾਹਿਬ ਜੀ ਦਾ ਸਾਰਾ ਪਾਠ ਸੁਣਿਆ ਤੇ ਉਸ ਨੂੰ ਬਹੁਤ ਹੀ ਆਰਾਮ ਮਹਿਸੂਸ ਹੋਇਆ। ਬਾਣੀ ਦਾ ਅਸਰ ਵੇਖ ਕੇ ਵਜ਼ੀਰ ਖਾਂ ਉਸ ਸਿੱਖ ਦੇ ਪੈਰੀਂ ਹੀ ਪੈ ਗਿਆ, ਪਰ ਉਸ ਸਿੱਖ ਨੇ ਕਿਹਾ ਕਿ ਮੇਰੇ ਪੈਰੀਂ ਨਾ ਪੈ ਤੂੰ, ਸਗੋਂ ਜਿਨ੍ਹਾਂ ਦੀ ਬਾਣੀ ਹੈ, ਤੂੰ ਉਹਨਾਂ ਦੇ ਚਰਨੀਂ ਲੱਗ, ਉਹਨਾਂ ਦੇ ਪੈਰੀਂ ਪੈ ਜਾ ਕੇ। ਉਹ ਅੱਜ ਕੱਲ੍ਹ ਗੁਰੂ ਨਾਨਕ ਪਾਤਸ਼ਾਹ ਦੀ ਗੱਦੀ 'ਤੇ ਅੰਮ੍ਰਿਤਸਰ ਬਿਰਾਜਮਾਨ ਹਨ, ਜਿਨ੍ਹਾਂ ਦੀ ਮੈਂ ਇਹ ਬਾਣੀ ਗਾਉਂਦਾ ਹਾਂ, ਉਹਨਾਂ ਦੇ ਚਰਨੀਂ ਪੈ। ਵਜ਼ੀਰ ਖਾਂ ਉਸ ਸਿੱਖ ਭਾਈ ਭਾਗੂ ਨੂੰ ਨਾਲ ਲੈ ਕੇ ਅੰਮ੍ਰਿਤਸਰ ਪਹੁੰਚ ਗਏ। ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦੁੱਖ ਭੰਜਨੀ ਬੇਰੀ ਲਾਗੇ ਬੈਠ ਕੇ ਸਰੋਵਰ ਦੀ ਸੇਵਾ ਕਰਵਾ ਰਹੇ ਸਨ, ਤਾਂ ਉਹ ਵਜ਼ੀਰ ਖਾਂ ਗੁਰੂ ਜੀ ਦੇ ਚਰਨਾਂ 'ਤੇ ਢਹਿ ਪਿਆ। ਤਾਂ ਉਹ ਵਜ਼ੀਰ ਖਾਂ ਗੁਰੂ ਜੀ ਦੇ ਚਰਨਾਂ ਦੇ ਵਿੱਚ ਢਹਿ ਪਿਆ ਤੇ ਗੁਰੂ ਪਾਤਸ਼ਾਹ ਜੀ ਦੇ ਤਰਲੇ ਕੱਢਣ ਲੱਗ ਪਿਆ, ਮੇਰੇ 'ਤੇ ਕਿਰਪਾ ਕਰੋ, ਮੇਰਾ ਇਹ ਰੋਗ ਦੂਰ ਕਰੋ। ਵਜ਼ੀਰ ਖਾਂ ਦੁੱਖ ਭੰਜਨੀ ਬੇਰੀ ਦੇ ਨੇੜੇ ਬਿਸਤਰਾ ਵਿਛਾ ਕੇ ਲੰਮਾ ਪੈ ਗਿਆ। ਵਜ਼ੀਰ ਖਾਂ ਦੀ ਬੇਨਤੀ ਸੁਣ ਕੇ ਗੁਰੂ ਸਾਹਿਬ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਕਿਹਾ, ਜੋ ਉਸ ਸਮੇਂ ਗਾਰੇ ਦੀਆਂ ਟੋਕਰੀਆਂ ਢੋ ਰਹੇ ਸਨ, ਸੇਵਾ ਕਰ ਰਹੇ ਸਨ, ਬਾਬਾ ਜੀ, ਵਜ਼ੀਰ ਖਾਂ 'ਤੇ ਕਿਰਪਾ ਕਰੋ। ਬਾਬਾ ਬੁੱਢਾ ਸਾਹਿਬ ਜੀ, ਇਸ ਵਜ਼ੀਰ ਖਾਂ 'ਤੇ ਕਿਰਪਾ ਕਰੋ। ਉਸ ਸਮੇਂ ਬਾਬਾ ਬੁੱਢਾ ਸਾਹਿਬ ਜੀ ਚੁੱਪ ਰਹੇ। ਦੂਸਰੀ ਵਾਰ ਫਿਰ ਗੁਰੂ ਜੀ ਨੇ ਕਿਹਾ। ਬਾਬਾ ਬੁੱਢਾ ਸਾਹਿਬ ਜੀ ਦੂਸਰੀ ਵਾਰ ਵੀ ਚੁੱਪ ਰਹੇ। ਤੀਸਰੀ ਵਾਰ ਕਹਿਣ 'ਤੇ ਬਾਬਾ ਬੁੱਢਾ ਸਾਹਿਬ ਜੀ ਨੇ ਸਿਰ 'ਤੇ ਚੁੱਕੀ ਗਾਰੇ ਦੀ ਟੋਕਰੀ ਵਜ਼ੀਰ ਖਾਂ ਦੇ ਢਿੱਡ 'ਤੇ ਮਾਰੀ। ਵਜ਼ੀਰ ਖਾਂ ਦੀਆਂ ਦੋਨੋਂ ਕਲਾਂ ਛੁੱਟ ਗਈਆਂ। ਵਜ਼ੀਰ ਖਾਂ ਦਾ ਢਿੱਡ ਆਪਣੇ ਅਸਲੀ ਟਿਕਾਣੇ 'ਤੇ ਆ ਗਿਆ। ਉਸ ਨੂੰ ਸ਼ਾਂਤੀ ਮਹਿਸੂਸ ਹੋਈ ਤੇ ਉਹ ਨੌ ਬਰ ਨੌ ਠੀਕ ਹੋ ਗਿਆ। ਗੁਰੂ ਜੀ ਨੇ ਆਪਣੇ ਹੱਥੀਂ ਕੜਾਹ ਪ੍ਰਸ਼ਾਦ ਦਿੱਤਾ, ਜਿਸ ਨੂੰ ਛਕ ਕੇ ਵਜ਼ੀਰ ਖਾਂ ਨਵਾਂ ਨਰੋਆ ਹੋ ਗਿਆ। ਇਸ ਕੌਤਕ ਨੂੰ ਵੇਖ ਕੇ ਵਜ਼ੀਰ ਖਾਂ ਹਰ ਰੋਜ਼ ਭਾਈ ਭਾਗੂ ਕੋਲੋਂ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਸੁਣ ਕੇ ਫੇਰ ਹੀ ਕੋਈ ਆਪਣਾ ਕੰਮ ਸ਼ੁਰੂ ਕਰਦਾ ਸੀ। ਸੋ ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਨੇ ਉਸ ਵਜ਼ੀਰ ਖਾਂ ਦਾ ਰੋਗ ਦੂਰ ਕੀਤਾ ਤੇ ਉਸ ਨੂੰ ਦਰਸ਼ਨ ਦੇ ਕੇ ਨਿਹਾਲ ਵੀ ਕੀਤਾ। ਸੋ ਇਸ ਤਰ੍ਹਾਂ ਗੁਰਬਾਣੀ ਅਤ ਰੱਬ ਤੇ ਭਰੋਸਾ ਰੱਖਣ ਵਾਲਿਆਂ ਦੇ ਅਸਾਧ ਰੋਗ ਵੀ ਦੂਰ ਹੋ ਜਾਂਦੇ ਹਨ। ਅੱਜ ਭਾਵੇਂ ਕੁਝ ਲੋਕਾਂ ਨੇ ਇਸ ਨੂੰ ਮਖੌਲ ਹੀ ਬਣਾ ਲਿਆ ਹੈ ਕਿ ਪਿਆਓ ਸਰੋਵਰ ਦਾ ਪਾਣੀ, ਭਰਾਓ ਘੁੱਟ ਆਦਿ ਵਰਗੀਆਂ ਗੱਲਾਂ ਕਰਦੇ ਹਨ। ਇਹ ਸ਼ਰਧਾ ਤੇ ਵਿਸ਼ਵਾਸ ਦੀ ਖੇਡ ਹੈ। ਸ਼ਰਧਾ ਤੇ ਵਿਸ਼ਵਾਸ ਤੋਂ ਬਗੈਰ ਕੁਝ ਵੀ ਨਹੀਂ ਹੋ ਸਕਦਾ। ਭਾਵੇਂ ਕੋਈ ਸਰੋਵਰ ਦੇ ਜਲ ਨੂੰ ਘਰ ਵਿੱਚ ਰੋਜ਼ ਲਿਜਾ ਕੇ ਵਰਤੇ, ਪਰ ਮਨ ਵਿੱਚ ਜੇ ਕੋਈ ਸ਼ਰਧਾ ਤੇ ਭਾਵਨਾ ਨਹੀਂ ਹੋਵੇਗੀ ਤਾਂ ਗੁਰੂ ਜੀ ਦੀ ਕੋਈ ਵੀ ਕਲਾ ਨਹੀਂ ਵਰਤੇਗੀ। ਜਿਸ ਤਰ੍ਹਾਂ ਬਿਨਾਂ ਜੁਗਤੀ ਤੋਂ ਖਾਧੇ ਕਿਲੋ ਬਦਾਮ ਵੀ ਅਸਰ ਨਹੀਂ ਕਰਦੇ, ਇਸੇ ਤਰ੍ਹਾਂ ਸ਼ਰਧਾ ਤੋਂ ਬਿਨਾਂ ਧਰਮ ਦੀ ਕੋਈ ਵੀ ਚੀਜ਼ ਕੰਮ ਨਹੀਂ ਆਉਂਦੀ। ਡਾਕਟਰਾਂ ਤੇ ਵੈਦਾਂ ਦੀਆਂ ਬਣੀਆਂ ਦਵਾਈਆਂ ਵੀ ਬਿਨਾਂ ਜੁਗਤੀ ਤੋਂ ਕੰਮ ਨਹੀਂ ਕਰਦੀਆਂ। ਇਹਨਾਂ ਨੂੰ ਖਾਣ ਦਾ ਵੀ ਕੋਈ ਢੰਗ ਹੁੰਦਾ ਹੈ, ਨਾਲ ਹੀ ਕੋਈ ਪਰਹੇਜ਼ ਵੀ ਹੁੰਦਾ ਹੈ। ਬਿਨਾਂ ਢੰਗ ਤਰੀਕੇ ਤੋਂ ਖਾਧੀ ਕੋਈ ਵੀ ਦਵਾ ਰੋਗ ਮਿਟਾਉਣ ਦੀ ਜਗ੍ਹਾ ਰੋਗ ਹੋਰ ਵਧਾ ਦਿੰਦੀ ਹੈ। ਜਿਸ ਤਰ੍ਹਾਂ ਪਾਰਾ ਇੱਕ ਧਾਤ ਹੈ, ਇਸ ਨੂੰ ਖਾਣ ਨਾਲ ਬੰਦੇ ਦੀ ਤੁਰੰਤ ਮੌਤ ਹੋ ਜਾਂਦੀ ਹੈ, ਪਰ ਜੁਗਤ ਨਾਲ ਖਾਧਾ ਜਾਵੇ ਤਾਂ ਇਹ ਕਈ ਰੋਗਾਂ ਦਾ ਨਾਸ਼ ਕਰ ਦਿੰਦਾ ਹੈ। ਇਸੇ ਤਰ੍ਹਾਂ ਗੁਰਬਾਣੀ ਸਰੋਵਰ ਦਾ ਅੰਮ੍ਰਿਤ ਜਲ ਸਾਰੇ ਰੋਗਾਂ ਨੂੰ ਦੂਰ ਕਰ ਦਿੰਦਾ ਹੈ, ਪਰ ਇਹ ਕੰਮ ਸ਼ਰਧਾ ਤੇ ਵਿਸ਼ਵਾਸ ਦੀ ਜੁਗਤ ਨਾਲ ਹੀ ਕਰਦੇ ਹਨ। ਜੇ ਕੋਈ ਆਖੇ ਕਿ ਸਰੋਵਰ ਦਾ ਜਲ ਭਰ ਕੇ ਡਾਕਟਰ ਦੀ ਦੁਕਾਨ ਤੇ ਰੱਖ ਲਈਏ ਇਲਾਜ ਕਰਨ ਲਈ, ਤਾਂ ਇਹ ਅਸਰ ਨਹੀਂ ਕਰੇਗਾ। ਅਸਰ ਉਦੋਂ ਹੀ ਕਰੇਗਾ ਜਦੋਂ ਕੋਈ ਪੂਰਨ ਵਿਸ਼ਵਾਸ ਤੇ ਸ਼ਰਧਾ ਰੱਖ ਕੇ ਇਸ ਨੂੰ ਪਾਨ ਕਰੇਗਾ। ਸੋ ਇਸ ਤਰ੍ਹਾਂ ਉਸ ਸਿੱਖ ਦਾ ਰੋਗ ਗੁਰੂ ਸਾਹਿਬ ਜੀ ਨੇ ਦੁੱਖ ਭੰਜਨੀ ਬੇਰੀ ਦੇ ਥੱਲੇ ਠੀਕ ਕੀਤਾ ਤੇ ਉਹ ਸਿੱਖ ਗੁਰੂ ਜੀ ਦਾ ਸ਼ਰਧਾਲੂ ਬਣ ਗਿਆ। ਇਤਿਹਾਸ ਦੱਸਦਿਆਂ ਹੋਈਆਂ ਗਲਤੀਆਂ ਤੋਂ ਖਿਮਾ ਕਰਨੀ ਜੀ। ਇਹੋ ਜਿਹੀਆਂ ਹੋਰ ਸਾਖੀਆਂ ਸੁਣਨ ਲਈ ਤੁਸੀਂ ਸਾਡਾ ਇਹ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।